ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੀਡੀਓ ਵੇਖੋ ਜੀ ਇੱਕ ਥੱਲੇ ਪਹਿਲਾਂ, ਫਿਰ ਗੱਲ ਕਰਦੇ ਹਾਂ ਜੀ।
ਉਦਾਹਰਨ ਦੇਣ ਲੱਗਾ, ਅੱਜ ਸਵੇਰੇ ਇਹ ਗੱਲਾਂ ਕਰਦੇ ਆਏ ਆ। ਪਿੰਡ ਇੱਕ ਕਬੱਡੀ ਦਾ ਟੂਰਨਾਮੈਂਟ ਕਰਾਉਣਾ ਹੋਵੇ ਤੇ SSP ਦੀ ਪਰਮਿਸ਼ਨ ਦੀ ਲੋੜ ਨਹੀਂ, ਉਸ ਇਲਾਕੇ ਦਾ ਜਿਹੜਾ ਗੈਂਗਸਟਰ ਆ, ਉਹ ਤੁਹਾਡੇ ਨਾਲ ਹੋਣਾ ਜ਼ਰੂਰੀ ਆ। ਇਹ ਹਾਲਾਤ ਬਣ ਗਏ ਆ, ਨਹੀਂ ਤਾਂ ਤੁਸੀਂ ਟੂਰਨਾਮੈਂਟ ਤੱਕ ਨਹੀਂ ਕਰਾ ਸਕਦੇ। ਕਿੱਥੇ ਖੜ੍ਹੇ ਆਪਾਂ, ਕਿਹੜੇ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦੇ ਆ? ਇਦਾਂ ਦੇ ਪੰਜਾਬ ਦੇ ਵਿੱਚ ਅੱਜ ਆਪਾਂ ਰਹਿ ਰਹੇ ਆ। ਜੇ ਇਹਨਾਂ ਚੀਜ਼ਾਂ
ਬਿਲਕੁਲ ਗੱਲ ਦੇਖੋ ਜੀ, ਬਿਲਕੁਲ ਗੱਲ ਸਹੀ ਹੈ ਇਹਨਾਂ ਦੀ, ਗੱਲ ਇੱਕਦਮ ਸਹੀ ਹੈ। ਮੈਂ ਸਹੀ ਕਿਉਂ ਕਹੂੰਗਾ? ਕਿਉਂਕਿ ਮੈਂ ਆਪ ਵੀ ਬਹੁਤ ਕੁਝ ਦੇਖ ਕੇ ਆਇਆ ਵਾਂ, ਦੇਖ ਕੇ ਆਇਆ ਵਾਂ, ਉੱਥੇ ਰਿਹਾ ਵਾਂ, ਉੱਥੇ ਸਮਝਿਆ ਵਾਂ, ਤੇ ਗੱਲ ਇੱਕਦਮ ਸਹੀ ਹੈ ਇਹਨਾਂ ਦੀ। ਮੈਂ ਤਾਂ ਇਹਨਾਂ ਦੀ ਗੱਲ ਨੂੰ ਸੱਚ ਮੰਨੂਗਾ ਇੱਕਦਮ। ਪਹਿਲੀ ਗੱਲ ਤੇ ਆਹ ਵਾ ਕਿ ਜਿਹੜੇ ਗੈਂਗਸਟਰ ਬੰਦੇ, ਇਹਨਾਂ ਦੀ ਗੇਮ 'ਚ ਐਂਟਰੀ ਕਿਸ ਤਰ੍ਹਾਂ ਹੋ ਗਈ ਇਹਨਾਂ ਦੀ? ਇਹਨਾਂ ਦਾ ਗੇਮ 'ਚ ਕੀ ਲੈਣਾ ਦੇਣਾ ਸੀ ਬਾਈ? ਐਂਟਰੀ ਕਰਵਾਈ ਗਈ ਇਹਨਾਂ ਨੇ। ਜਿਹਨਾਂ ਤੁਸੀਂ ਬੜੇ ਵੱਡੇ ਪਲੇਅਰ ਖਾਮਖਾਹ ਈ ਤੁਸੀਂ ਉਹਨਾਂ ਨੂੰ ਫੋਨ ਤੇ ਵੇਖਣ ਡਏ ਜੇ, ਉਹਨਾਂ ਦੀ ਸਮਝ ਨਹੀਂ ਡਏ ਨਾ, ਤੁਸੀਂ ਅੰਧ ਭਗਤ ਹੋਏ ਪਏ ਜੇ। ਇਹਨਾਂ ਨੇ ਐਂਟਰੀ ਕਰਾਈ ਹੈ ਸਾਰਿਆਂ ਨੇ। ਉਦਾਹਰਨ ਦੇ ਤੌਰ ਤੇ ਨਾ ਤੁਹਾਨੂੰ ਮੈਂ ਗੱਲ ਦੱਸਾਂ, ਦੀਪ ਦਬੁਰਜੀ ਨਾਮ ਦਾ ਪਲੇਅਰ, ਚਲੋ ਤੁਹਾਡੇ ਉੱਥੇ ਤਾਂ ਬਹੁਤ ਚਲੋ ਫੇਮਸ ਹੀ ਆ ਪੰਜਾਬ 'ਚ, ਉਹਨੂੰ ਇੱਕ ਨਵੇਂ ਮੁੰਡੇ ਨੇ ਜੱਫਾ ਲਾਤਾ ਇੱਕ ਮੈਚ 'ਚ। ਅਗਰ ਮੈਂ ਵੀਡੀਓ ਵੀ ਤੁਸੀਂ ਆਖੋਗੇ ਤਾਂ ਪਾ ਦੂੰਗਾ। ਇੱਕ ਮੈਚ 'ਚ ਨਵੇਂ ਮੁੰਡੇ ਨੇ ਜੱਫਾ ਲਾਤਾ, ਪੈਰ ਫੜ ਲਿਆ ਤੇ ਬਈ ਉਹਨਾਂ ਨਾਰਾਜ਼ ਹੋ ਗਿਆ, ਮੈਂ ਅੰਕਲ ਤੋਂ ਲੜ ਪਿਆ ਉਹਨੂੰ, ਉਹਨੂੰ ਉਂਗਲੀ ਦਿਖਾਉਣ ਲੱਗ ਗਿਆ, ਤੂੰ ਫੜਿਆ ਕਿਸ ਤਰ੍ਹਾਂ ਮੈਨੂੰ? ਉਹਨੂੰ ਗਾਲਾਂ ਕੱਢਣ ਲੱਗ ਪਿਆ। ਆਹ ਗੇਮ ਆ ਬਾਈ? ਤੇ ਉਹ ਵਿਚਾਰਾ ਨਵਾਂ ਬੰਦਾ ਇਹ ਕੁਝ ਨਹੀਂ ਬੋਲਿਆ। ਉਹ ਜਿਹੜੇ ਬਾਕੀ ਨਾਲ ਦੇ ਸੀ ਨਾ ਦੋ, ਉਹਨੂੰ ਹੱਥ ਜੋੜੀ ਜਾਣ ਉਹਦੇ ਅੱਗੇ, "ਭਾਈ ਸਾਹਿਬ ਰਹਿਣ ਦਿਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।" ਅਰੇ ਆਹ ਕੀ ਗੱਲ ਹੋਈ ਓਏ? ਅਰੇ ਗੁੰਡਾਗਰਦੀ ਹੈ ਬਾਈ। ਜਦੋਂ ਮੈਂ ਤੁਹਾਨੂੰ ਇੰਨਾ ਫੋਨ ਕਰ ਕਰਕੇ ਵੀ ਕਿਹਾ, ਚਲੋ ਜੀ ਮੈਂ ਪਹਿਲਾਂ ਵੀ ਖੇਡਦਾ ਸੀ, ਹੁਣ ਬਈ ਮੈਂ ਦੁਬਾਰਾ ਤਿਆਰ ਹੋਇਆ ਇੱਕਦਮ ਤੇ ਮੈਂ ਖੇਡਣਾ ਵਾਂ। ਅਰੇ ਤੁਹਾਨੂੰ ਸੱਪ ਸੁੰਘ ਗਿਆ, ਤੁਸੀਂ ਬੋਲਦੇ ਹੀ ਕੋਈ ਨਹੀਂ ਕੁਝ ਵੀ, ਤੁਸੀਂ ਬੋਲਦੇ ਨਹੀਂ ਕੁਝ ਵੀ। ਉਹ ਮੋਟੂ ਗੱਗੀ ਦੇ ਉੱਥੇ ਕਪੂਰਥਲੇ ਮੈਂ ਇੱਕ ਦਿਨ ਹੋ ਕੇ ਆਇਆ ਵਾਂ, ਉਹਦੀ ਮੈਂ ਬਾਰੇ ਸਭ ਕੁਝ ਦੱਸਿਆ ਸੀ। ਇੱਕ ਦਿਨ ਜਦੋਂ ਮੈਂ ਹੋ ਕੇ ਆਇਆ ਮੈਂ ਉਹਦੇ ਕੋਲ, ਉੱਥੇ ਮੈਨੂੰ ਇੱਕ ਕੁਰੂਕਸ਼ੇਤਰ ਦਾ ਮੁੰਡਾ ਮਿਲਿਆ, ਉਹਨੂੰ ਵੇਖ ਕੇ ਮੈਂ ਆਖਿਆ, ਮੈਂ ਕਿਹਾ, "ਬਈ ਤੂੰ ਤੇ ਬੋਡੀ ਬਿਲਡਰ ਵਾ ਬੇਟਾ, ਤੇਰੀ ਗਰਾਊਂਡ ਵਾਲੀ ਐਕਸਰਸਾਈਜ਼ ਬਿਲਕੁਲ ਜ਼ੀਰੋ ਆ, ਤੂੰ ਖੇਡ ਕਿਸ ਤਰ੍ਹਾਂ ਸਕਦਾ ਵਾ? ਹੁਣ ਤੂੰ ਖੇਡਿਆ ਪਹਿਲਾਂ?" ਕਹਿੰਦਾ, "ਨਹੀਂ।" ਤੇ ਕਹਿੰਦਾ, "ਬਸ ਉਹ ਭਾਈ ਕਰੇਂਗੇ, ਯਹੀ ਭਾਈ ਕਰੇਂਗੇ।" ਮੈਂ ਦੱਸਦਾ ਕੀ ਕਰਨਾ ਇਹਨਾਂ ਨੇ। ਇਹਨਾਂ ਨੇ ਇੱਕ ਸਾਲ ਮਜ਼ੇ ਨਾਲ ਫੀਸ ਲੈਣੀ, ਮੈਂ ਸਮਝ ਗਿਆ ਸੀ ਪੈਸੇ ਵਾਲਾ ਬੰਦਾ ਵਾ ਉਹ ਮੁੰਡਾ। ਇੱਕ ਸਾਲ ਮਜ਼ੇ ਨਾਲ 15,000 ਦੇ ਫੀਸ ਲੈਂਦਾ ਵਾ, 15,000 ਦੇ ਹਿਸਾਬ ਨਾਲ ਇੱਕ ਸਾਲ ਉਹਦੇ ਕੋਲ ਪੈਸੇ ਲੈਣੇ ਸੀ। ਫਿਰ ਉਹਨੇ ਇੱਕ ਅੱਧੇ ਸ਼ੋਅ ਮੈਚ ਉਹਦੀ ਉਂਗਲੀ ਸਾਹਮਣੇ ਵਾਲੇ ਮਾੜੇ ਬੰਦੇ ਨਾਲ ਮਾਰ ਕਰਕੇ ਉਂਗਲੀ ਐ ਇੱਕ ਦੋ ਵਾਰੀ ਕਰਾ ਦੇਣੀ ਸੀ ਤੇ ਬਈ ਲਾ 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 ਦੇਣੀ। ਆਹ ਚੀਜ਼ ਸੀ, ਉੱਥੇ ਸਮਝ ਗਿਆ ਸੀ ਕਿ ਚਲੋ ਤੁਸੀਂ ਖੇਡਣ ਆਏ ਜੇ, ਪ੍ਰੈਕਟਿਸ ਕਰਨ ਆਏ, ਗੱਲ ਹੋਰ ਵਾ, ਲੇਕਿਨ ਮਤਲਬ ਕਿ ਤੁਸੀਂ ਸਿੱਧਾ ਜਿਮ ਚੋਂ ਨਿਕਲੇ ਇਸ ਤਰ੍ਹਾਂ ਕਿ ਬਈ ਸਟਾਰ ਬਣਨਾ, ਉੱਥੇ ਬਣ ਜਾਣਾ ਇੱਕ ਮਿੰਟ ਚ ਹੀ, ਆ ਬਣਾ ਕੇ ਦਊਗਾ, ਜਿਸ ਤਰ੍ਹਾਂ ਉਹ ਫੂਕ ਮਾਰ ਕੇ ਬਣਾ ਦਊਗਾ ਬਈ, ਸਭ ਕੁਝ ਫਿਕਸ ਕਰਤਾ। ਅਰੇ ਮੈਂ ਤੇ ਚਲੋ ਆਹ ਸੋਚਦਾ ਸੀ ਕਿ ਮੈਂ ਜਦੋਂ ਪੰਜਾਬ ਆਊਂਗਾ ਨਾ, ਤੇ ਜਿਹੜੀ ਪਾਕਿਸਤਾਨ ਹਜੇ ਵੀ ਖੇਡਦੇ ਆ ਕਬੱਡੀ ਚਪੇੜਾਂ ਵਾਲੀ, ਚਲੋ ਮੈਂ ਵੀ ਖੇਡੂੰਗਾ ਕਿਸੇ ਨਾ ਕਿਸੇ ਦੇ ਨਾਲ। ਅਰੇ ਤੁਸੀਂ ਕਿੱਥੇ ਖੇਡਣੀ ਆ ਓਏ? ਅਰੇ ਤੁਸੀਂ ਰੇਡ ਪਾਉਂਦੇ ਪਾਉਂਦੇ ਜਾ ਕੇ ਤੇ ਤੁਹਾਡੇ ਪ੍ਰਾਣ ਨਿਕਲ ਜਾਂਦੇ ਆ ਭਰਾਵਾ। ਤੁਸੀਂ ਉਹ ਕਬੱਡੀ ਖੇਡ ਲੋਗੇ? ਰੇਡ ਪਾਉਣ ਜਾਂਦੇ ਜਾਂਦੇ ਆਂਦੇ ਠੱਪ ਹੋ ਜਾਂਦੇ ਆ ਥੱਲੇ ਕਰਕੇ ਸਵੇਰੇ। ਅੱਛਾ, ਕੋਈ ਨਹੀਂ ਦੱਸਦਾ ਕਿਸੇ ਨੂੰ ਵੀ, ਕੋਈ ਦੱਸਦਾ ਨਹੀਂ ਹੈ ਕੁਛ ਨਹੀਂ, ਕੀ ਹੋਇਆ ਸੀ, ਕਿਸ ਤਰ੍ਹਾਂ ਹੋਇਆ ਸੀ, ਕਿ ਬਈ ਕੀ ਵਜ੍ਹਾ ਸੀ, ਕੁਛ ਨਹੀਂ, ਗੂੰਗੇ ਇੱਕਦਮ ਸ਼ਾਂਤ।
ਹੋਰ ਉਹਨੂੰ ਥੋੜ੍ਹਾ ਜਿਹਾ ਬੋਲ ਬੋਲ ਕੇ ਐਂ ਕਰ ਦਿੰਦੇ ਕਿ ਬਈ ਕੁਛ ਹੋਇਆ ਹੀ ਨਹੀਂ ਹੈ ਜੀ, ਉਹ ਤੇ ਬਈ ਬੜਾ ਪੁਰਾਣਾ ਹੋ ਗਿਆ। ਉਮਰ ਕਿੰਨੀ ਹੈ? 40 ਸਾਲ, 35 ਸਾਲ, 32 ਸਾਲ, 30 ਸਾਲ, 28 ਸਾਲ, ਇਸ ਤਰ੍ਹਾਂ ਸਾਬਿਤ ਕਰ ਦਿੰਦੇ ਆ। ਅੱਛਾ, ਇੱਕ ਚੀਜ਼ ਮੈਂ ਹੋਰ ਵੇਖੀ ਆ ਬਈ, ਕਮੈਂਟਰ ਮੈਨੂੰ ਲੱਗਦਾ ਭਾਈ ਸਾਹਿਬ ਸਾਰੀ ਗੇਮ ਦਾ ਸਮਝ ਲਓ ਸੁਪਰਵਾਈਜ਼ਰ ਇਹੋ ਹੀ ਆ, ਮੈਨੇਜਰ ਇਹੋ ਹੀ ਆ ਜੋ ਆ, ਜਿਹੜੇ ਬੋਲਦੇ ਦੋ ਚਾਰ ਫੇਮਸ ਹੋ ਜਿਹੜੇ ਆ, ਪੂਰੀ ਸਕੀਮ ਲਾ ਕੇ ਬੋਲਦੇ ਆ, ਕਿਹਨੂੰ ਇਹਨਾਂ ਨੇ ਤਾਂਹ ਲੈ ਕੇ ਜਾਣਾ, ਕਿਹਨੂੰ ਠਾਂਹ ਲੈ ਕੇ ਜਾਣਾ, ਕਿਤਨਾ ਕਰਨਾ, ਕੀ ਕਰਨਾ। ਇਹੀ ਆ ਜੋ ਆ। ਕਿਸੇ ਦਾ ਮਤਲਬ ਨਹੀਂ, ਪੁਰਾਣੇ ਪਲੇਅਰ ਦਾ ਕੋਈ, ਉਹ ਵੀ ਮੇਰੇ ਖਿਆਲ ਨਾਲ ਇਹਨਾਂ ਨੂੰ ਪੁੱਛ ਕੇ ਆਉਂਦਾ ਹੋਊਗਾ ਕਿ ਮੈਂ ਗਰਾਊਂਡ 'ਚ ਆ ਜਾਂ, ਭਾਵੇਂ ਕਿੱਡਾ ਪੁਰਾਣਾ ਮਹਾਰਥੀ ਪਲੇਅਰ ਹੋਵੇ ਆ ਕਮੈਂਟਰਾਂ ਨੂੰ, ਕਿਉਂਕਿ ਉਹ ਵੀ ਮੂੰਹ ਵੱਲ ਵੇਂਹਦਾ ਹੋਊਗਾ ਕਿ ਮੇਰਾ ਨਾਂ ਲਊਗਾ ਤੇ ਮੈਂ ਗਰਾਊਂਡ 'ਚ ਜਾਵਾਂ। ਉਹੀ ਆ, ਸਭ ਕੁਝ ਉਹੀ ਆ। ਉਹੀ ਮੈਚ ਵੀ ਫਿਕਸ ਕਰਾ ਦਿੰਦੇ ਆ, ਉਹੀ ਇਹਨਾਂ ਪਲੇਅਰਾਂ ਨੂੰ ਬੁਲਾ ਦਿੰਦੇ ਆ, ਸਭ ਕੁਝ ਉਹੀ ਕਰਦੇ, ਜੋ ਕੁਝ ਮਾਈ ਬਾਪ ਸਭ ਉਹੀ ਆ। ਜਦੋਂ ਉਹ ਆਪ ਨਕਲੀ ਸੀ, ਸਿਰਫ ਬੋਲਣ ਵਾਲੇ ਸੀ, ਗੇਮ ਬਾਰੇ ਕੁਛ ਨਹੀਂ ਪਤਾ ਸਾਨੂੰ, ਖਾਲੀ ਬੋਲਣ ਵਾਲੇ ਸੀ, ਉਤਰਾ ਹੀ ਉਹਨਾਂ ਨੇ ਨਕਲੀ, ਉਹਨਾਂ ਨੇ ਫਿਰ ਕੋਚ ਭਰਤੀ ਕਰਵਾਤੇ ਗੇਮ ਦੇ ਅੰਦਰ, ਗੇਮ ਜ਼ੀਰੋ ਕਰਤੀ। ਮੇਰੀ ਵੀਡੀਓ ਵੇਖ ਕੇ ਕੋਈ ਵੀ ਜਿਹੜਾ ਪਿੰਡ ਦਾ ਕੋਈ ਜਾਗਦੀ ਜ਼ਮੀਰ ਵਾਲਾ ਹੋਊਗਾ ਨਾ, ਮੈਨੂੰ ਆਪਣੇ ਪਿੰਡ ਦਾ ਨਾਂ ਲਿਖ ਦੇ, ਔਰ ਥੱਲੇ ਸਿਰਫ ਆਹ ਲਿਖ ਦੇ ਕਿ ਭਰਾਵਾ ਤੂੰ ਸਾਡੇ ਪਿੰਡ ਵੱਲੋਂ ਖੇਡ ਲੈ, ਆਉਣ ਜਾਣ ਦਾ ਖਰਚਾ ਮੈਂ ਆਪੇ ਆਪ ਕਰੂੰਗਾ, ਮੈਂ ਕਿਸੇ ਕੋਲੋਂ ਲੈਣਾ ਨਹੀਂ, ਕੁਛ ਨਹੀਂ, ਆਪ ਕਰੂੰਗਾ, ਰਹਿਣ ਦਾ ਵੀ ਸਭ ਕੁਛ ਵੀ। ਬਸ ਖਾਲੀ ਆਹ ਲਿਖ ਦੇਣਾ ਕਮੈਂਟ 'ਚ ਕਿ ਵੀ ਸਾਡਾ ਪਿੰਡ ਨਹੀਂ ਫਾਈਨਲ ਮੈਚ ਹੀ, ਚੱਲ ਵੇਖਦੇ ਆ, ਤੂੰ ਬੜਾ ਬੋਲਦਾ, ਹੁੰਦਾ ਨਹੀਂ ਹੁੰਦਾ, ਜੇ ਮੈਂ ਨਾ ਆਇਆ ਤਾਂ ਆਖਿਓ। ਖੇਡ ਦਾ ਮਤਲਬ ਖੇਡ ਹੁੰਦਾ ਵਾ ਬਾਈ, ਗੇਮ ਦਾ ਮਤਲਬ ਗੇਮ ਵਾ। ਮੈਂ ਖੇਡਣਾ ਚਾਹੁੰਦਾ, ਮੈਂ ਆਊਂਗਾ, ਮੈਂ ਖੇਡੂੰਗਾ, ਮੈਂ ਕੋਈ ਉੱਥੇ ਲੜਾਈ ਤਾਂ ਨਹੀਂ ਹੋਣੀ, ਕੁਛ ਨਹੀਂ ਹੋਣਾ, ਗੇਮ ਗੇਮ ਦਾ ਫਾਰਮ ਚੱਲਣੀ ਹੈ, ਕਿਉਂ ਨਹੀਂ ਖੇਡ ਸਕਦੇ? ਕੋਈ ਵੀ ਖੇਡ ਸਕਦਾ ਵਾ। ਪਰ ਕੀ ਹੈ ਕਿ ਇਹਨਾਂ ਨੇ ਜਦੋਂ ਗੇਮ ਦੀ ਡੋਰ ਹੀ ਇਹੋ ਜਿਹੇ ਬੰਦਿਆਂ ਦੇ ਹੱਥ 'ਚ ਵਾ, ਜਿਹਨੂੰ ਕੋਈ ਕਿਸੇ ਦੀ ਮਿਹਨਤ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਗੇਮ ਦੀ ਡੋਰ ਉਹਨਾਂ ਕੋਲ ਆ ਜਿਹੜੇ ਸੋਕੇ ਆ, ਤੀਲੇ ਆ, ਦਿਨ ਰਾਤ ਪੀ ਕੇ ਆਪਣਾ ਮਸਤ ਵਾ, ਤਿੰਨ ਚਾਰ ਬੰਦੂਕਾਂ ਅੜਾਈਆਂ ਵਾ, ਤੇ ਉਹਨਾਂ ਅੱਗੇ ਹੱਥ ਅੱਗੇ ਪਤਾ ਕੌਣ ਕੰਬਣ ਡਏ ਆ? ਜਿਹੜੇ 6-6 ਫੁੱਟ ਦੇ ਆ, 120 ਕਿਲੋ ਦੇ ਤਰ੍ਹਾਂ ਦੇ ਆ, ਉਹ ਉਹਨਾਂ ਅਗਾੜੀ ਹੱਥ ਜੋੜ ਕੇ ਖਲੋਤੇ ਆ। ਗੇਮ ਉਹਨਾਂ ਦੇ ਹੱਥ 'ਚ ਵਾ ਸਾਰੀ।